ਇਹ ਉਹੀ ਘੱਗਰ ਆ ਜਿਹੜੀ ਪਿਛਲੀ ਵਾਰੀ punjab ਦੇ ਵਿੱਚ ਹੜ੍ਹਾਂ ਦਾ ਕਾਰਨ ਬਣੀ ਸੀ। 4 ਦਿਨ ਪਹਿਲਾਂ ਇਹ ਸੁੱਕੀ ਸੀ ਤੇ ਹੁਣ ਜਿਹੜਾ ਫੁੱਲ ਪਾਣੀ ਆ ਗਿਆ ਇਹਦੇ ਵਿੱਚ। ਕੀ punjab 'ਚ ਹੜ੍ਹ ਆ ਰਹੇ ਨੇ? ਕੀ ਹਾਲ ਚਾਲ ਹੈ ਦੋਸਤੋ? ਆਪਾਂ ਨਾ ਘੱਗਰ ਨਦੀ ਤੇ ਖੜੇ ਆ ਜਿਹੜੀ ਚਾਂਦਪੁਰੇ ਵਿੱਚ ਦੀ ਲੰਘਦੀ ਆ, ਤੇ ਇਹ ਘੱਗਰ ਨੇ ਪਿਛਲੀ ਵਾਰੀ ਬਹੁਤ ਪਿੰਡ ਜਿਹੜੇ ਤਬਾਹ ਕੀਤੇ ਸੀ। ਹਿਮਾਚਲ ਦੇ ਵਿੱਚੋਂ ਨਿਕਲਦੀ ਆ ਤੇ ਇਧਰੋਂ punjab ਦੇ ਵਿੱਚੋਂ, ਫਿਰ ਹਰਿਆਣੇ ਦੇ ਵਿੱਚੋਂ ਤੇ ਫਿਰ ਜਿਹੜੀ ਰਾਜਸਥਾਨ ਤੱਕ ਜਾਂਦੀ ਆ ਇਹ ਘੱਗਰ ਨਦੀ। ਕੁਝ ਦਿਨ ਪਹਿਲਾਂ ਜਿਹੜੀ ਇਹ ਖਾਲੀ ਸੀ, ਹੁਣ ਤੁਸੀਂ ਜਾਣਦੇ ਹੋ ਵੀ ਹਿਮਾਚਲ ਉੱਤਰਾਖੰਡ ਦੇ ਵਿੱਚ ਜਿਹੜੇ ਹੜ੍ਹ ਆ ਰਹੇ ਨੇ ਤੇ ਉਹ ਪਾਣੀ ਜਿਹੜਾ ਹੁਣ ਸਾਰਾ ਇੱਧਰ ਆ ਰਿਹਾ। ਤੇ ਆਜੋ ਆਪਾਂ ਤੁਹਾਨੂੰ ਲੈਵਲ ਦਿਖਾ ਦਈਏ ਵੀ ਇਸ ਨਦੀ ਦਾ ਕਿੰਨਾ ਤੇ ਹੁਣ ਕਿੰਨਾ ਕੁ ਖਤਰਾ ਹੈਗਾ ਜਾਂ ਨਹੀਂ। Punjab ਤੇ ਹਰਿਆਣੇ ਦਾ ਬਾਰਡਰ ਹੈ, ਥੱਲੇ ਇੱਕ ਘੱਗਰ ਨਦੀ ਹੈ ਤੇ ਉੱਪਰ ਜਿਹੜੀ ਇਹ ਭਾਖੜਾ ਨਹਿਰ ਲੰਘਦੀ ਆ। ਪਹਿਲਾਂ ਗੱਲ ਆਪਾਂ ਘੱਗਰ ਨਦੀ ਦੀ ਕਰਦੇ ਹਾਂ। ਇਹ ਘੱਗਰ ਨਦੀ ਜਿਹੜੀ ਹਿਮਾਚਲ ਚੋਂ ਚੱਲਦੀ ਆ, 320 ਕਿਲੋਮੀਟਰ ਦੂਰ ਲੰਬੀ ਆ ਤੇ punjab ਦੇ ਵਿੱਚ ਐਂਟਰ ਹੁੰਦੀ ਆ ਪਹਿਲਾਂ ਹਿਮਾਚਲ ਚੋਂ, ਫਿਰ ਹਰਿਆਣੇ 'ਚ, ਹਰਿਆਣੇ ਚੋਂ ਜਿਹੜੀ ਅੱਗੇ ਇਹ ਰਾਜਸਥਾਨ ਤੱਕ ਜਾਂਦੀ ਆ, ਹਨੂਮਾਨਗੜ੍ਹ ਤੱਕ। ਤੇ ਇਹ ਜਿਹੜੀ ਘੱਗਰ ਨਦੀ ਆ, ਇਹਦੇ ਕਰਕੇ ਪਿਛਲੀ ਵਾਰੀ punjab ਦੇ ਮਾਨਸਾ ਜ਼ਿਲ੍ਹੇ ਦਾ ਏਰੀਆ ਲਾ ਲਓ ਜਾਂ ਹਰਿਆਣੇ ਦਾ ਲਾ ਲਓ, ਨੇੜੇ ਤੇੜੇ ਦਾ ਸੰਗਰੂਰ ਜ਼ਿਲ੍ਹੇ ਦਾ ਏਰੀਆ, ਇਹ ਸਾਰੇ ਜਿਹੜੇ ਇਸ ਘੱਗਰ ਨੇ ਡੁਬੋ ਦਿੱਤੇ ਸੀਗੇ। ਲੋਕਾਂ ਦੀਆਂ ਹਜ਼ਾਰਾਂ ਏਕੜ ਜਿਹੜੀਆਂ ਫਸਲਾਂ, ਝੋਨਾ ਲੱਗਿਆ ਹੋਇਆ ਸੀ, ਉਹ ਸਾਰਾ ਤਬਾਹ ਹੋ ਗਿਆ ਸੀ। ਘਰਾਂ ਵਿੱਚ ਪਾਣੀ ਵੜ ਗਿਆ ਸੀ ਤੇ ਡੰਗਰ ਪਸ਼ੂਆਂ ਦਾ ਵੀ ਜਿਹੜਾ ਬਹੁਤ ਜ਼ਿਆਦਾ ਔਖਾ ਹੋ ਗਿਆ ਸੀ। ਤੇ ਉਸੇ ਤਰੀਕੇ ਨਾਲ ਹੁਣ ਫੇਰ ਜਿਹੜਾ ਇਸ ਘੱਗਰ ਦੇ ਵਿੱਚ ਪਾਣੀ ਆ ਗਿਆ, ਹਾਲਾਂਕਿ ਓਨਾ ਨਹੀਂ ਆਇਆ ਜਿੰਨਾ ਪਿਛਲੀ ਵਾਰੀ ਆਇਆ ਸੀਗਾ, ਪਰ ਆਪਾਂ 4-5 ਦਿਨ ਪਹਿਲਾਂ ਗੱਲ ਕਰਦੇ ਹਾਂ ਵੀ ਇਹ ਜਿਹੜੀ ਸੁੱਕੀ ਸੀ ਤੇ ਹੁਣ ਜਿਹੜਾ ਬਾਰਿਸ਼ਾਂ ਦਾ ਪਾਣੀ ਇਹਦੇ ਵਿੱਚ ਵਧਣਾ ਸ਼ੁਰੂ ਹੋ ਗਿਆ। ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ਾਂ ਹੋ ਰਹੀਆਂ ਨੇ ਤੇ ਉਧਰ ਹੜ੍ਹ ਵੀ ਆਏ ਹੋਏ ਨੇ। ਆਪਾਂ ਗੱਲ ਕਰੀਏ ਕੁੱਲੂ ਦੀ, ਮਨਾਲੀ ਦੀ, ਤਾਂ ਉਧਰਲਾ ਜਿਹੜਾ ਸਾਰਾ ਪਾਣੀ ਆ ਹੁਣ ਇਸ ਘੱਗਰ ਦੇ ਵਿੱਚ ਆ ਰਿਹਾ, ਕਿਉਂਕਿ ਹਿਮਾਚਲ ਦੇ ਵਿੱਚੋਂ ਜਿਹੜੀ ਇਹ ਨਦੀ ਨਿਕਲਦੀ ਹੈਗੀ ਤੇ ਫਿਰ punjab ਦੇ ਵਿੱਚ ਐਂਟਰ ਹੁੰਦੀ ਆ, ਉਸ ਤੋਂ ਬਾਅਦ ਹਰਿਆਣਾ, ਹਰਿਆਣੇ ਤੋਂ ਜਿਹੜੀ ਹਨੂਮਾਨਗੜ੍ਹ 320 ਕਿਲੋਮੀਟਰ ਜਿਹੜੀ ਇਸ ਘੱਗਰ ਦੀ ਲੰਬਾਈ ਹੈਗੀ। ਤਾਂ ਇਹ ਜਿਹੜੀ ਘੱਗਰ ਹੈ ਇਹ ਹੜ੍ਹਾਂ ਦਾ ਕਾਰਨ ਬਣਦੀ ਰਹੀ ਆ punjab ਦੇ ਵਾਸਤੇ, ਹਰਿਆਣੇ ਦੇ ਵਾਸਤੇ, ਤੇ ਅੱਗੇ ਰਾਜਸਥਾਨ ਤੱਕ ਜਾਂਦੇ ਹੋਏ ਪਾਣੀ ਜਿਹੜਾ ਇਹਦਾ ਕਾਫੀ ਘੱਟ ਜਾਂਦਾ। ਤਾਂ ਇੱਧਰਲੇ ਪਾਸੋਂ ਜਿਹੜੀ ਇਹ ਆਉਂਦੀ ਆ ਖਨੌਰੀ ਹੋ ਗਿਆ, ਖਨੌਰੀ ਤੋਂ ਅੱਗੇ ਆਪਾਂ ਗੱਲ ਕਰੀਏ ਹੈ ਨਾ, ਇੱਧਰ ਜਿਹੜੀ ਚਾਂਦਪੁਰੇ ਆ ਗਈ ਤੇ ਚਾਂਦਪੁਰੇ ਤੋਂ ਅੱਗੇ ਜਿਹੜੀ ਹਰਿਆਣੇ ਦੇ ਵਿੱਚੋਂ ਦੀ ਲੰਘ ਕੇ ਇਹ ਹਨੂਮਾਨਗੜ੍ਹ ਜਾਂਦੀ ਆ ਰਾਜਸਥਾਨ ਦੇ ਵਿੱਚ। ਕੱਲ੍ਹ ਜਦੋਂ ਅਸੀਂ ਗੇੜਾ ਮਾਰਿਆ ਸੀ ਤਾਂ ਇਸ ਘੱਗਰ ਦਾ ਜਿਹੜਾ ਪਾਣੀ ਸੀ ਉਹ ਥੋੜ੍ਹਾ ਜਿਹਾ ਥੱਲੇ ਸੀਗਾ, ਅੱਜ ਥੋੜ੍ਹਾ ਜਿਹਾ ਜਿਹੜਾ ਪਾਣੀ ਆ ਉਹ ਅੱਪ ਹੋ ਗਿਆ। ਤੇ ਇੱਧਰ ਆਲੇ ਦੁਆਲੇ ਜਿਹੜੀਆਂ ਜ਼ਮੀਨਾਂ ਨੇ ਕਿਸਾਨਾਂ ਦੀਆਂ, ਇਸੇ ਜਗ੍ਹਾ ਤੇ ਜਿਹੜਾ ਪਿਛਲੀ ਵਾਰੀ ਪਾੜ ਪਿਆ ਸੀ, ਇਹਨੂੰ ਚਾਂਦਪੁਰਾ ਬੰਨ੍ਹ ਆਖਦੇ ਆ। ਤੇ ਉਸ ਤੋਂ ਬਾਅਦ ਗੱਲ ਕਰੀਏ ਆਪਾਂ ਸਰਦੂਲਗੜ੍ਹ ਏਰੀਆ, ਕੁਲਰੀਆ, ਮਾਨਸਾ, ਜਿਹੜਾ punjab ਦੇ ਇਹ ਏਰੀਏ ਨੇ, ਇੱਧਰ ਸਾਰੇ ਪਾਣੀ ਫੈਲ ਗਿਆ ਸੀਗਾ। ਤਾਂ ਇਹੀ ਘੱਗਰ ਸੀ ਜਦੋਂ ਉਦੋਂ ਹੜ੍ਹਾਂ ਦਾ ਕਾਰਨ ਬਣੀ ਸੀ। ਇੱਧਰੋਂ ਜਿਹੜਾ ਪਾਣੀ ਅੱਗੇ ਹਰਿਆਣੇ ਦੇ ਵਿੱਚੋਂ ਲੰਘ ਗਿਆ, ਹਰਿਆਣੇ ਤੇ punjab ਦੇ ਬਿਲਕੁਲ ਜਿਹੜਾ ਆਪਾਂ ਬਾਰਡਰ ਦੇ ਉੱਤੇ ਖੜ੍ਹੇ ਆ। ਕਈ ਜਿਹੜੇ punjab ਦੇ ਪਿੰਡ ਸੀ ਇਹਦੀ ਲਪੇਟ ਦੇ ਵਿੱਚ ਆ ਗਏ ਸੀ, ਕਈ ਪਿੰਡ ਜਿਹੜੇ ਹਰਿਆਣੇ ਦੇ ਲਾ ਲਓ ਹੈ ਨਾ, ਉਹ ਵੀ ਜਿਹੜਾ ਇਸ ਘੱਗਰ ਦੀ ਲਪੇਟ ਦੇ ਵਿੱਚ ਆ ਗਏ ਸੀ। ਤੇ ਹੁਣ ਇਹ ਘੱਗਰ ਜਿਹੜੀ 2-4 ਦਿਨ ਪਹਿਲਾਂ ਬਿਲਕੁਲ ਸੁੱਕੀ ਸੀ, ਹੁਣ ਜਿਹੜਾ ਪਾਣੀ ਦੁਬਾਰੇ ਫੇਰ ਇਹਦੇ ਵਿੱਚ ਵਧਿਆ ਹੈਗਾ। ਪਿਛਲੀ ਵਾਰੀ ਜਿਹੜਾ ਤੁਸੀਂ ਖੱਡੇ ਵੇਖ ਰਹੇ ਹੋ ਜਿੱਥੋਂ ਦੀ ਪਾਣੀ ਲੰਘ ਰਿਹਾ, ਇਹ ਪਾਣੀ ਜਿਹੜਾ ਬਿਲਕੁਲ ਉੱਪਰ ਹੋ ਗਿਆ ਸੀ। ਕੋਈ ਆਪਾਂ ਕਹਿ ਦਈਏ ਹੈ ਨਾ ਵੀ ਪਿੱਛੋਂ ਦਰੱਖਤ ਦਾ ਕਟਿਆ ਮੋੜਾ ਵਗੈਰਾ ਆ ਜਾਂਦਾ ਸੀ, ਕੋਈ ਤਣਾ ਵਗੈਰਾ, ਉਹ ਲੰਘਦਾ ਨਹੀਂ ਸੀ, ਤਾਂ ਇੰਨੇ ਜ਼ਿਆਦਾ ਜਿਹੜਾ ਪਾਣੀ ਸੀ। ਹਾਲਾਂਕਿ ਹੁਣ ਜਿਹੜਾ ਪਾਣੀ ਹੈ ਉਹ ਬਹੁਤ ਥੱਲੇ ਆ। ਤਾਂ ਇਹਦੇ ਉੱਪਰ ਦੀ ਜਿਹੜੀ ਇੱਕ ਭਾਖੜਾ ਨਹਿਰ ਲੰਘਦੀ ਹੈ, ਇਹ ਭਾਖੜਾ ਨਹਿਰ ਹੈ ਜਿਹੜੀ ਸਤਲੁਜ ਦਰਿਆ ਚੋਂ ਨਿਕਲ ਕੇ ਟੋਹਾਣੇ ਹੈੱਡ ਤੇ ਆਉਂਦੀ ਹੈ ਤੇ ਉਸ ਤੋਂ ਬਾਅਦ ਇੱਧਰ ਜਿਹੜਾ ਆਪਣੇ punjab ਦੇ ਵਿੱਚ ਦੀ ਹੋ ਕੇ ਹਰਿਆਣੇ ਵੱਲ ਜਾਂਦੀ ਆ। ਉਹ ਇਹ ਵੀ ਜਿਹੜੀ ਫੁੱਲ ਭਰੀ ਹੋਈ ਆ ਇਸ ਵੇਲੇ। ਤਾਂ ਇਹ ਇਹਦੇ ਥੱਲੋਂ ਦੀ ਜਿਹੜਾ ਪੁਲ ਬਣਿਆ ਹੋਇਆ ਦੂਜੇ ਪਾਸੇ ਜਿਹੜਾ ਲੰਘਦੀ ਹੈ, ਹਰਿਆਣੇ ਨੂੰ ਅੱਗੇ ਲੰਘ ਜਾਂਦੀ ਹੈ ਘੱਗਰ। ਇਹ ਹੜ੍ਹਾਂ ਦੀ ਗੱਲ ਕਰੀਏ ਤਾਂ ਬਹੁਤ ਥਾਵਾਂ ਤੇ ਜਿਹੜੇ ਹੜ੍ਹ ਆਏ ਹੋਏ ਨੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਪਾਕਿਸਤਾਨ ਦੀ, ਅੱਗੇ ਚਾਈਨਾ ਦੀ ਗੱਲ ਕਰੀਏ ਹੈ ਨਾ, ਤਾਂ ਇੰਡੀਆ ਦੇ ਵਿੱਚ ਆ ਜਾਈਏ, ਇੰਡੀਆ ਦਾ ਜਿਹੜਾ ਹਿੱਸਾ ਹੈਗਾ ਹਿਮਾਚਲ ਤੇ ਉੱਤਰਾਖੰਡ ਦਾ, ਉਧਰ ਜਿੰਨੀਆਂ ਵੀ ਨਦੀਆਂ ਨੇ ਉਹ ਸਾਰੀਆਂ ਇਸ ਵੇਲੇ ਹੜ੍ਹਾਂ ਦਾ ਸ਼ਿਕਾਰ ਨੇ, ਫੁੱਲ ਭਰੀਆਂ ਚੱਲ ਰਹੀਆਂ ਨੇ। ਆਪਾਂ ਅਕਸਰ ਵੀਡੀਓ ਵੇਖਦੇ ਹਾਂ, ਕੋਈ ਜਿਹੜੀ ਕਾਰ ਪਾਣੀ ਦੇ ਵਿੱਚ ਡੁੱਬ ਗਈ, ਕਿਤੇ ਲੋਕ ਰੁੜ ਗਏ ਹੈ ਨਾ, ਤਾਂ ਕਿਤੇ ਘਰ ਡਿੱਗੇ, ਤਾਂ ਇਹੋ ਜਿਹੀਆਂ ਸਥਿਤੀਆਂ ਜਿਹੜੀਆਂ ਉਧਰ ਬਹੁਤ ਜ਼ਿਆਦਾ ਵਾਪਰ ਰਹੀਆਂ ਨੇ। ਇੱਧਰ ਜ਼ਿਆਦਾ ਪਾਣੀ ਆਉਣ ਦਾ ਇਹੀ ਕਾਰਨ ਸੀ ਪਿਛਲੀ ਵਾਰੀ ਵੀ ਜਿਹੜੀ ਇਹ ਨਦੀ ਆ, ਇਹ ਘੱਗਰ ਨਦੀ ਆ, ਇਹ ਹਿਮਾਚਲ ਦੇ ਵਿੱਚੋਂ ਨਿਕਲਦੀ ਹੈ, ਕਿਉਂਕਿ ਪਿਛਲੀ ਵਾਰੀ ਹਿਮਾਚਲ ਦੇ ਵਿੱਚ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ ਸੀ, ਜਿਹਦੇ ਕਰਕੇ ਆ ਘੱਗਰ ਨਦੀ ਫੁੱਲ ਹੋ ਗਈ ਸੀ ਤੇ ਉਸ ਤੋਂ ਬਾਅਦ ਜਿਹੜਾ ਪੁਲ ਦੇ ਹੇਠੋਂ ਪਾਣੀ ਨਹੀਂ ਲੰਘ ਰਿਹਾ ਸੀ ਤੇ ਇਧਰੋਂ ਜਿਹੜਾ ਪਾੜ ਪੈ ਗਏ ਸੀਗੇ ਤੇ ਆਲੇ ਦੁਆਲੇ ਹਜ਼ਾਰਾਂ ਏਕੜ ਜਿੰਨੀ ਵੀ ਜ਼ਮੀਨ ਸੀ ਉਹ ਸਾਰੀ ਤਾਂ ਤਬਾਹ ਹੋਈ ਗਈ ਸੀ। ਤੇ ਉਦੋਂ ਬਾਅਦ ਜਿਹੜੇ ਲਾਗੇ ਪਿੰਡ ਨੇ, ਮਾਨਸਾ ਜ਼ਿਲ੍ਹੇ ਦੇ ਕੁੱਲਰੀਆਂ ਪਿੰਡ ਹੋ ਗਿਆ, ਜਾਂ ਆਪਾਂ ਗੱਲ ਕਰੀਏ ਵੀ ਇੱਧਰ ਚਾਂਦਪੁਰਾ ਹੋ ਗਿਆ ਹੈ ਨਾ, ਤਾਂ ਹੋਰ ਵੀ ਕਈ ਪਿੰਡ ਨੇ। ਇਹ ਚਾਂਦਪੁਰਾ ਤਾਂ ਹਾਲਾਂਕਿ ਹਰਿਆਣੇ ਦਾ ਪਿੰਡ ਹੈ, ਤੇ ਉਦੋਂ ਬਾਅਦ ਹੋਰ ਕਈ ਸਰਦੂਲਗੜ੍ਹ ਹੋ ਗਿਆ, ਤਾਂ ਸਾਰੇ ਪਿੰਡ ਜਿਹੜੇ ਪਾਣੀ ਦੀ ਲਪੇਟ ਦੇ ਵਿੱਚ ਆ ਗਏ ਸੀਗੇ। ਤੇ ਭਾਖੜਾ ਨਹਿਰ ਹੈ, ਇੱਧਰ ਵੀ ਤੁਸੀਂ ਵੇਖ ਸਕਦੇ ਹੋ, ਇਹ ਨਹਿਰ ਵੀ ਜਿਹੜੀ ਸਤਲੁਜ ਦਰਿਆ ਚੋਂ ਨਿਕਲ ਕੇ ਆਉਂਦੀ ਆ ਤੇ ਫੁੱਲ ਭਰੀ ਹੋਈ ਆ। ਤੇ ਇੱਕ ਪਾਸੇ ਪਾਣੀ ਜਿਹੜਾ ਬਿਲਕੁਲ ਨੀਲਾ ਤੇ ਦੂਜੇ ਪਾਸੇ ਜਿਹੜਾ ਮਿੱਟੀ ਰੰਗਾ ਪਾਣੀ ਕਹਿ ਦਈਏ ਨਾ ਆਪਾਂ, ਗੰਧਲਾ ਪਾਣੀ, ਬਾਰਿਸ਼ਾਂ ਦਾ ਪਾਣੀ ਹੈ ਇਹ। ਹਾਲੇ ਇਸ ਘੱਗਰ ਦੇ ਵਿੱਚ ਕੋਈ ਵੀ ਜਿਹੜੀ ਖਤਰੇ ਵਾਲੀ ਗੱਲ ਨਹੀਂ ਹੈਗੀ, ਨਾ ਕੋਈ ਐਵੇਂ ਹੁਣ ਪਾੜ ਪੈ ਜੂਗਾ, ਕਿਉਂਕਿ ਪਾਣੀ ਦਾ ਪੱਧਰ ਹਾਲੇ ਬਹੁਤ ਥੱਲੇ ਆ। ਤਾਂ ਜੇਕਰ ਇਹ ਪਾਣੀ ਵੱਧਦਾ ਤਾਂ ਹੋ ਸਕਦਾ ਵੀ ਆ ਜਿਹੜਾ ਮੁਸੀਬਤ ਖਤਰਾ ਪੈਦਾ ਹੋ ਜਾਵੇ ਹੈ ਨਾ, ਤਾਂ ਇੱਦਾਂ ਨਾ ਹੋਵੇ, ਚਲੋ ਪਰਮਾਤਮਾ ਅੱਗੇ ਆਪਾਂ ਅਰਦਾਸ ਕਰਦੇ ਆਂਗੇ।